ਇਹਦਾ ਤਾਂ ਕੋਈ ਹੈ ਨੀ ਗਾ ਘਰੇ, ਪਤਾ ਨਹੀਂ ਹੈਗੇ ਵੀ ਆ ਕਿ ਨਹੀਂ।
ਲੈ ਭਾਂਡੇ ਤੇ ਦਿੱਤੇ ਧੋ, ਹੁਣ 2 ਮਿੰਟ ਆਰਾਮ ਕਰਨੇ, ਕੰਮ ਤਾਂ ਲਿਆ ਨਿਬੇੜ ਸਾਰਾ। ਪੈਣੀ ਆ ਹੁਣ ਬੈਠ ਝੱਟ, ਗਰਮੀ ਵਾਲੀ ਹੈਗੀ। ਹਾਂ, ਕਿਹੜੀ ਆਉਂਦੀ ਆ ਤੁਰੀ? ਲੈ ਭੂਆ ਆਉਂਦੀ ਹੈਗੀ, ਚੌਥੇ ਗਈ ਵਾਲੇ ਅੱਜ ਫੇਰ ਆਉਂਦੀ ਆ ਭੱਜੀ, ਪਤਾ ਨਹੀਂ ਕੀ ਕਰਨ ਆਉਂਦੀ ਹੈਗੀ। ਪੁੱਛਾਂ ਤਾਂ ਸਹੀ ਇਹਨੂੰ ਜਾ ਕੇ ਵੀ ਕੀ ਗੱਲ ਭੂਆ ਕੀ ਕਰਨ ਆਉਂਦੀ ਆ। ਮੇਰੀ ਗੱਲ ਸੁਣ ਲੈ, ਭੂਆ ਅੱਜ ਫੇਰ ਆਉਂਦੀ ਆ, ਤੈਨੂੰ ਫੋਨ ਫਾਨ ਨਹੀਂ ਕਰਿਆ ਭੂਆ ਨੇ?
ਦਵਾਈ ਲੈਣ ਆਉਂਦੀ ਹੈ।
ਦਵਾਈ ਲੈ ਕੇ ਤੇ ਗਈ ਸੀ, ਚੌਥੇ ਤੇ ਲੈ ਕੇ ਗਈ ਆ ਦਵਾਈ।
ਆ ਫਿਰ 4 ਦਿਨ ਹੋ ਗਏ, 4 ਕੁ ਦਿਨ ਹੀ ਲਿਆਂਦੀ ਹੈ, 5 ਦਿਨਾਂ ਦੀ ਰੱਖ ਦਿੰਦਾ ਹੁੰਦਾ ਚਾਰ ਦੀ।
ਤੁਹਾਡੇ ਵਾਲੀ ਵੀ ਹੱਦ ਹੀ ਹੈ ਫਿਰ, 15 ਦਿਨਾਂ ਤਾਂ ਦਵਾ ਦਿੰਦੇ, ਹੁਣ ਰੋਜ਼ ਆ ਜਾਂਦੀ ਇੱਥੇ, ਕਾਇ ਦਿਨ ਇੱਥੋਂ ਹੱਲਣਾ ਨਹੀਂ ਹੈਗਾ, ਮੇਰਾ ਲਹੂ ਪੀ ਜਾਊ ਬੈਠੀ।
ਉਹ ਟੈਸਟ ਟੂਸਟ ਕਰਾਉਣੇ ਹੁੰਦੇ ਤਾਂ ਨਹੀਂ ਵੱਧ ਦਿਨ ਪਾਉਂਦੇ ਕੀ, ਦਵਾਈ ਲੈਣੀ ਹੁੰਦੀ ਹੈ, ਹੋਰ ਤਾਂ ਕੋਈ ਕੰਮ ਨਹੀਂ।
ਚੰਗਾ ਫਿਰ ਭੂਆ ਨੂੰ ਕਹੀ ਚੁੱਪ ਕਰਕੇ ਬਹਿ ਜਾ ਕਰੇ, ਮੈਂ ਇੱਥੇ ਮੇਰਾ ਦਿਮਾਗ ਹੈ, ਤੂੰ ਰੋਟੀ ਨੀ ਚੱਜ ਦੀ ਬਣਾਈ, ਤੂੰ ਚਾਹ ਨੀ ਚੱਜ ਦੀ ਬਣਾਈ, ਐਂ ਕਰੀ ਜਾਂਦੀ ਰਹਿੰਦੀ ਹੈ ਬੈਠੀ ਮੇਰੇ ਕੋਲ।
ਚੱਲ ਕੋਈ ਨਹੀਂ, ਕੀ ਹੁੰਦਾ, ਇੱਕ ਦਿਨ ਨਾਲ ਆਪੇ ਕਰਕੇ ਕੱਢ ਲਿਓ।
ਚੱਲ ਚੰਗਾ, ਚੁੱਪ ਕਰ, ਆਉਂਦੀ ਹੈ ਭੂਆ।
ਹੈਗਾ ਹੀ ਆ ਘਰੇ ਜੀ।
ਹੋਰ ਤਕੜੀ ਭੂਆ?
ਹਾਂ, ਤਕੜੇ ਆ ਪੁੱਤ। ਹੋਰ ਕਿਵੇਂ ਆ?
ਹੋਰ ਬਹਿ ਜਾ। ਵਧੀਆ ਠੀਕ ਠਾਕ ਭੂਆ, ਫੋਨ ਕਰ ਦਿੰਦੀ ਮੈਂ ਚੜਾ ਲਿਆਉਂਦਾ ਅੱਡੇ ਤੋਂ।
ਮੈਂ ਆਖਿਆ, ਮੈਂ ਕਿਹਾ ਚੱਲ ਤੁਰੀ ਜਾਂਦੀ ਹੈਗੀ, ਮੈਂ ਕਿਹਾ ਕਿੱਥੇ ਤੰਗ ਕਰਨਾ ਗਾ।
ਅੱਛਾ।
ਹਾਂ, ਹੋਰ ਠੀਕ ਠਾਕ ਆ?
ਹਾਂ ਵਧੀਆ ਠੀਕ ਠਾਕ ਭੂਆ, ਤੂੰ ਦੱਸ।
ਵਧੀਆ।
ਆਪਣੇ ਵਧੀਆ ਘਰੇ ਪਰਿਵਾਰ?
ਵਧੀਆ ਵਧੀਆ ਵਧੀਆ।
ਚਲੋ ਚੰਗੀ ਗੱਲ।
ਉਹ ਦਵਾਈ ਜੀ ਮੁੱਕ ਗਈ ਸੀਗੀ।
ਅੱਛਾ ਹਾਂ, ਉਹ ਚਾਰ।
ਹਾਂ, 4 ਦਿਨਾਂ ਦੀ ਦਿੱਤੀ ਸੀ ਨਾ।
ਹਾਂ, ਚਾਰ ਦੇ ਦਿੱਤੀ ਸੀ।
ਤੇ ਹੁਣ ਮੈਨੂੰ ਦਵਾ ਲਿਆ ਦਵਾਈ।
ਹਾਂ ਦਵਾ ਲਿਆ ਮੈਂ ਭੂਆ, ਕੋਈ ਨੀ।
ਮਨਦੀਪ ਨੂੰ ਬਾਜ ਮਾਰ, ਪਾਣੀ ਲਿਆ। ਮਨਦੀਪ, ਪਾਣੀ ਲਿਆ ਕੁੜੇ। ਦੀਪ, ਪਾਣੀ ਲਿਆ ਦੇ ਘੁੱਟ ਕੁੜੇ। ਬੋਲਦ ਕੋਈ ਹੈਗੀ ਹੈਗੀ ਆ ਕਿ ਘਰੇ ਹੈ ਨੀ?
ਰਸੋਈ ਰਸਾਈ ਚ ਹੋਊ ਭੂਆ ਕਹਿ।
ਬੋਲ ਤਾਂ ਪਵੇ ਫਿਰ, ਬੋਲਦ ਕੋਈ ਨੀ ਗੀ।
ਕੋਈ ਨੀ, ਆ ਜੂ ਮਾਰ ਦੇਣਾ ਭੂਆ।
ਪਤਾ ਨੀ ਐ ਕਹਦੀ ਵੀ ਭੂਆ ਰੋਜ਼ ਹੀ ਆ ਜਾਂਦੀ ਹੈਗੀ।
ਨਾ ਨਾ, ਇਹੋ ਜਿਹੀ ਤਾਂ ਗੱਲ ਕਾਹਨੂੰ ਭੂਆ, ਕੰਮ ਕਰਦੀ ਹੋਣੀ ਵੀ ਆ ਜਾਂਦੀ, ਕੋਈ ਨੀ ਤੂੰ ਬੈਠ ਦਮ ਲੈ ਆ ਜਾਂਦੀ।
ਮੈਨੂੰ ਤਾਂ ਐਂ ਹੀ ਲੱਗਦੀ, ਮੈਨੂੰ ਤਾਂ ਐਂ ਲੱਗਦੀ ਹੈਗੀ ਵੀ ਉਹਨੂੰ ਐ ਹੋ ਗਿਆ ਵੀ ਰੋਜ਼ ਹੀ ਆ ਜਾਂਦੀ ਹੈਗੀ।
ਮਨਦੀਪ ਲਿਆ ਕੇ ਦੇਈ ਪਾਣੀ।
ਜੀ ਤੇਰੀ ਬੀਬੀ ਕਿੱਥੇ ਹੈਗੀ?
ਉਹ ਕੁੜੀ ਕੋਲੇ ਗਈ ਹੈਗੀ ਭੂਆ।
ਭਾਬੀ ਵੀ ਟਿਕਦ ਕੋਈ ਨੀ ਗੀ ਘਰੇ।
ਹਾਂ ਉਹ ਲਾਊਗੀ ਹਜੇ ਵੀ 5-4 ਦਿਨ।
ਤਾਂ ਹੀ ਤਾਂ ਇਹਨੂੰ ਕਹਿਣਾ ਪੈਂਦਾ ਮਨਦੀਪ ਨੂੰ ਵੀ ਪਾਣੀ ਲਿਆ ਦੇ, ਭਾਬੀ ਹੁੰਦੀ ਤਾਂ ਯਾਰ ਕਦੇ ਨੇ ਪਾਣੀ ਦੀ ਘੁੱਟ ਤਾਂ ਲਿਆ ਦਿੰਦੀ।
ਹੂੰ।
ਹਜੇ ਤੱਕ ਪਾਣੀ ਲੈ ਕੇ ਵੀ ਨਹੀਂ ਆਈ।
ਹਾਂ ਇਹ ਤਾਂ ਫਿਰ ਉਲਝੇ ਪਏ ਹੋਣੇ ਆ ਕੋਈ ਕੰਮ ਚ, ਮੈਂ ਲਿਆ ਦੇਣਾ ਕੋਈ ਨੀ ਭੂਆ।
ਇੰਨਾ ਕਿੰਨਾ ਉਲਝਦੀ ਆ ਭਾਈ, ਗੱਲ ਗਲਤ ਆ, ਆਏਗੇ ਨੂੰ ਪਾਣੀ ਤਾਂ ਪੁੱਛਣਾ ਚਾਹੀਦਾ ਹੈਗਾ। ਮੈਂ ਵੀ ਇਸ ਘਰ ਦੀ ਧੀ ਆ।
ਸੁਣਿਆ ਨਹੀਂ ਹੋਣਾ ਭੂਆ, ਕੋਈ ਨੀ, ਇਹ ਤੂੰ ਦਮ ਲੈ, ਮੈਂ ਲਿਆ ਦੇਣਾ। ਲਿਆਉਂਦੇ ਆਈ ਹੈ।
ਚੱਲਿਆ, ਮੈਨੂੰ ਤਾਂ ਤੇਹ ਲੱਗੀ ਪਈ, ਇੰਨੀ ਤਾਂ ਗਰਮੀ ਆ, ਤੁਰ ਕੇ ਆਈ ਆ ਮੈਂ ਇੱਕ ਗਰਮੀ ਦੇ ਵਿੱਚ।
ਉਹ ਲਾਗੇ ਭਾਂਡੇ ਜੇ ਖੜਕਣ ਸੁਣ ਕੇ ਲਿਆਉਂਦੀ ਏ। ਆਏ ਭੂਆ ਅੰਦਰ ਆ ਜਾ, ਉੱਥੇ ਪੱਖੇ ਥੱਲੇ ਨੇ ਤੇ ਪਾਣੀ ਪੀਣਾ ਹੁੰਦਾ।
ਚੱਲ ਚੰਗਾ।
ਹੋਰ ਉੱਥੇ ਹਵਾ ਹੈਗੀ, ਉੱਥੇ ਥੋੜੀ ਗਰਮੀ ਵੱਧ ਹੈ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਕੁੜੇ, ਬੋਲ ਕੋਈ ਨੀ ਗੀ।
ਨਾ ਪਾਣੀ ਲੈ ਭੂਆ। ਭੂਆ ਬੋਲੀ ਤਾਂ ਸੀ, ਮੈਂ ਨਹਾਈ ਜਾਂਦੀ ਸੀ ਤੇ ਕਿਹਾ ਤਾਂ ਸੀ ਤੈਨੂੰ।
ਮੈਨੂੰ ਤਾਂ ਸੁਣਿਆ ਨੀਗਾ ਕਿ ਤੈਨੂੰ ਐ ਹੋ ਜਾਂਦਾ ਵੀ ਕਿਉਂ ਆ ਗਈ।
ਨਾ ਭੂਆ, ਤੈਨੂੰ ਸੁਣਿਆ ਨਹੀਂ ਹੈਗਾ, ਮੈਂ ਕਿਹਾ ਸੀ, ਮੈਂ ਕਿਹਾ ਭੂਆ ਮੈਂ ਤਾਂ ਨਹਾਈ ਜਾਂਦੀ ਹੈਗੀ।
ਮੈਨੂੰ ਨੀ ਸੁਣਿਆ ਸੁਣਿਆ ਫਿਰ। ਹੈਂ, ਤੇਰੀ ਆਵਾਜ਼ ਜੱਗੀ ਬੈਠਾ ਕੋਲੇ, ਨੂੰ ਪੁੱਛ।
ਮੈਂ ਤਾਂ ਆਪ ਰਸੋਈ ਚ ਬਣਾਈ ਬੈਠਾ ਸੀ, ਮੈਂ ਕਿਹਾ ਰਸੋਈ ਚ ਹੈ ਕਿਤੇ।
ਨਾ ਨਾ,
ਤੈਨੂੰ ਆਵਾਜ਼ ਸੁਣੀ ਸੀਗੀ?
ਇਹ ਫਿਰ ਆਵਾਜ਼ ਤਾਂ ਨਹੀਂ ਸੁਣੀ ਗਈ।
ਤੇ ਫੇਰ
ਮੈਂ ਤਾਂ ਭੂਆ ਕੰਮ ਕਰਕੇ ਨਹਾਉਣ ਵਗ ਗਈ, ਮੈਂ ਕਿਹਾ ਮੈਂ ਜੇ ਬਹਿ ਗਈ ਫਿਰ ਮੈਂ ਕਿਹਾ ਨਹਾਉਣ ਨੂੰ ਜੀ ਨਹੀਂ ਕਰਨਾ, ਮੈਂ ਕਿਹਾ ਨਹਾਈ ਆਵਾਂ ਭੱਜ ਕੇ।
ਭੈਣੇ ਮੈਂ ਦਵਾਈ ਲੈਣ ਪੁੱਤ ਆਉਣਾ ਹੀ ਪੈਂਦਾ ਗਾ, ਐ ਨਾ ਘਬਰਾਇਆ ਕਰ ਵੀ ਭੂਆ ਆ ਗਈ ਰੋਜ਼।
ਨਾ ਨਾ ਭੂਆ, ਲੈ ਤੇਰਾ ਵੀ ਘਰ ਹੀ ਹੈ, ਲੈ ਤੈਂ ਤਾਂ ਆਉਣਾ ਹੀ ਆ ਹੁਣ, ਐ ਤਾਂ ਕੋਈ ਗੱਲ ਨਹੀਂ ਹੈਗੀ ਜੇ ਤੂੰ ਸੋਚੀ ਜਾਂਦੀ ਆ।
ਕਿਹੜੇ ਵੇਲਾਂ ਦੀ ਤੇਹ ਲੱਗੀ ਪਈ ਸੀ ਪਾਣੀ ਦੀ, ਇੰਨੀ ਗਰਮੀ ਚੋਂ ਆਈ ਸੀਗੀ ਮੈਂ ਤੁਰ ਕੇ।
ਤੇ ਤੁਸੀਂ ਫੜਾ ਦੇ ਨਾ ਪਾਣੀ, ਤੈਨੂੰ ਤਾਂ ਪਤਾ ਹੀ ਹੋਣਾ ਵੀ ਮੈਂ
ਗੱਲ ਹੀ ਨੀ ਸੁਣੀ ਤੂੰ ਤਾਂ।
ਮੈਂ ਕਿਹਾ ਸੀਗਾ, ਮੈਂ ਕਿਹਾ ਕੋਈ ਨਹੀਂ 2 ਮਿੰਟ ਆ ਕੇ ਭੂਆ ਹਜੇ ਰਾਮ ਦਾਮ ਲੈਣਾ ਲਿਆ ਦਾਂਗੇ।
ਨਹਾਉਣੀ ਆ। ਅੱਛਾ।
ਗਰਮੀ ਚ ਤੁਰ ਕੇ ਊਂ ਆਈ ਹੈਗੀ।
ਭੂਆ ਇੰਨਾ ਨਾ ਬਲੱਡ ਵਧਾਇਆ ਕਰ ਤੂੰ ਵੀ।
ਬਲੱਡ ਨੀ ਵਧਾਉਂਦੀ, ਇੰਨੀਆਂ ਆਵਾਜ਼ਾਂ ਮਾਰੀਆਂ, ਉਧਰੋਂ ਗਾਹਾਂ 'ਚ ਦੇਖਿਆ ਭਾਬੀ ਹੈ ਨੀ ਗੀ ਘਰੇ।
ਉਹ ਤਾਂ ਫਿਰ ਭੈਣ ਕੋਲੇ ਗਈ ਹੋਈ ਹੈਗੀ, ਲਾਊਗੀ ਹਜੇ 4 ਦਿਨ।
ਕਿੰਨੇ ਕੁ ਦਿਨ ਹੋ ਗਏ ਉਹਨੂੰ ਗਈ ਨੂੰ? ਉਹਦੇ ਤਾਂ ਹੈਗੀ ਸੀ।
ਹਾਂ ਫਿਰ ਤੂੰ ਤਾਂ ਵਗ ਗਈ, ਫਿਰ ਉਹ ਤੋਂ ਬਾਅਦ ਉਹ ਵਗ ਗਈ ਦੂਜੇ ਦਿਨ।
ਅੱਛਾ, ਤੇ ਕੀ ਹੋ ਗਿਆ ਭੈਣ ਨੂੰ?
ਹਾਂ ਭੈਣ ਢਿੱਲੀ ਸੀਗੀ। ਉਹ ਵੀ ਪਤਾ ਨਹੀਂ, ਕਹਿੰਦੀ ਮੈਂ ਤਾਂ ਚੱਕਰ ਜੇ ਲੱਗੇ ਪਏ ਨੇਗੇ। ਅਸੀਂ ਤਾਂ ਫਿਰ ਫੋਨ ਫਾਨ ਕਰਕੇ ਤਾਂ ਪੁੱਛਿਆ ਨੀ, ਟਾਈਮ ਹੀ ਨੀ ਲੱਗਿਆ ਕੰਮਾਂ 'ਚ। ਹਾਂ ਚੱਲ ਕੋਈ ਨਾ ਭੂਆ, ਮੈਂ ਲਿਆਉਣੀ ਆ ਚਾਹ ਬਣਾ ਕੇ।
ਦਵਾਈ
ਤਾਂ ਧਰ ਕੇ ਪੈਰ ਬਹਿ ਜਾ ਭੂਆ।
ਲੈ ਆ ਗਈ ਚਾਹ ਭੂਆ।
ਲੈ ਭੂਆ ਪੀ ਚਾਹ ਕਰਾ।
ਬਾਬਾ ਛੇਤੀ ਕੋਈ ਆ ਗਈ ਚਾਹ ਲੈ ਕੇ ਤਾਂ।
ਚਾਹ ਭੂਆ ਥੋੜੀ ਜਿਹੀ ਚਾਹ ਮਿੰਟਾਂ 'ਚ ਹੀ ਬਣ ਗਈ।
ਹੁਣ ਰੋਟੀ ਬਣਾ ਲਈ ਭਾਈ, ਮੈਂ ਰੋਟੀ ਨਹੀਂ ਖਾ ਕੇ ਆਈ ਗੀ।
ਕੋਈ ਨਾ ਭੂਆ, ਰੋਟੀ ਵੀ ਬਣਾ ਲਊ ਮੈਂ, ਚਾਹ ਪੀ ਪਹਿਲਾਂ। ਕੋਈ ਨਾ ਪਹਿਲਾਂ ਲਿਆਉਣੀ ਆ, ਮੈਂ ਤਾਂ ਪਹਿਲਾਂ ਲਿਆ ਦਿੰਦੀ, ਠਹਿਰ ਕੇ ਪੀਣੀ ਚਾਹ।
ਬਸ ਆ ਬਿੰਦ ਝੱਟ ਨੂੰ ਬਣਾ ਲਈ ਰੋਟੀ,
ਅਸੀਂ ਦਵਾਈ ਲੈਣ ਜਾਵਾਂਗੇ ਬਸ ਅੱਧੇ ਪੌਣੇ ਘੰਟੇ ਨੂੰ।
ਕੋਈ ਨਾ।
ਹਾਂ, 10 ਕੁ ਮਿੰਟਾਂ ਨੂੰ ਬਣਾ ਲਈ ਰੋਟੀ।
ਨਾ ਕੋਈ ਨਾ, ਬਣਾ ਲਿਆਉਂਗੀ।
ਫਿਰ ਭੀੜ ਹੋ ਜਾਂਦੀ ਹੈ ਡਾਕਟਰ ਦੇ।
ਹਾਂ ਉਹ ਤਾਂ ਹੈ ਭੂਆ, ਭੀੜ ਤਾਂ ਹੋ ਜਾਂਦੀ ਹੈ।
ਜਾਂ ਟਾਈਮ ਨਾਲ ਮੁੜ ਆਵਾਂਗੇ।
ਰਹਿਣਾ ਭਾਈ ਹੁਣ ਤਾਂ ਮੈਂ ਇੱਥੇ ਰਹਿਣ ਵਾਸਤੇ ਆਈ ਹਾਂ।
ਹੁਣ ਰਹਿ ਪਾ ਭੂਆ, ਤੇਰੇ ਹੀ ਘਰ ਹੈ।
ਭੂਆ ਚਾਹੇ ਮਹੀਨਾ ਰਹਿ ਚਾਹੇ 10 ਦਿਨ ਰਹਿ, ਅਸੀਂ ਕਦੋਂ ਕਹਿਣੇ ਤੂੰ ਜਾ।
ਤੂੰ ਕਿਹੜਾ ਮੈਂ ਕਿਹੜਾ ਬੋਲੀ ਕੋਈ ਨਹੀਂ ਜੇ ਰਹਿਣ ਦਾ ਨਾਂ ਲੈ ਤਾਂ।
ਮੈਂ ਕਿਹਾ ਭੂਆ ਚਲੋ ਉਹ ਬੋਲੀ ਜਾਂਦਾ ਗਾ, ਮੈਂ ਕਦੋਂ ਕਹਿਨੀ ਆ ਤੂੰ ਨਾ ਰਹਿ। ਭੂਆ ਮੈਨੂੰ ਤਾਂ ਐਂ ਲੱਗਦਾ ਜਿਵੇਂ ਤੂੰ ਲੜ ਕੇ ਆਈ ਹੁੰਨੀ ਆ।
ਕਿਉਂ ਕੁੜ ਮੈਂ ਕਿਉਂ ਲੜ ਕੇ ਆਈ ਹੈਗੀ? ਮੈਂ ਤਾਂ ਕੋਈ ਲੜ ਕੇ ਨਹੀਂ ਆਈ।
ਹੋਰ ਹੀ ਉਦੋਂ ਦੀ, ਹੋਰ ਹੀ ਉਦੋਂ ਦੀ ਹੋਰ ਜੋ ਬੋਲੀ ਜਾਂਦੀ ਆ।
ਹੋਰੋਂ ਕਿਵੇਂ ਬੋਲਦੀ ਆ? ਵਧੀਆ ਬੋਲੀ ਜਾਂਦੀ ਆ ਮੈਂ ਤਾਂ, ਤੈਨੂੰ ਲੱਗਦਾ ਗਾ।
ਕਿਤੇ ਨੂੰਹਾਂ ਦਾ ਗੁੱਸਾ ਮੇਰੇ ਤੇ ਤਾਂ ਨੀ ਕੱਢੀ ਜਾਂਦੀ।
ਮੈਂ ਤਾਂ ਕਿਸੇ ਦਾ ਮੈਨੂੰ ਗੁੱਸਾ ਨਹੀਂ ਗਾ, ਕਿਸੇ ਤੇ ਮੈਂ ਕੱਢਦੀ ਨਹੀਂ, ਜਿਹੜੀ ਗੱਲ ਆ ਉਹੀ ਕਹਿਣੀ ਹੈਗੀ।
ਇਹ ਤੁਹਾਡੇ ਭਾਂਡੇ।
ਕੋਈ ਨੀ ਸੁਣਦਾ ਮੇਰੀ ਤਾਂ, ਨਾ ਉਹ ਸੁਣਦੇ ਆ ਨਾ ਤੁਸੀਂ ਸੁਣਦੇ ਹੋਗੇ।
ਸੁਣੀ ਜਾਂਦੇ ਆ ਭੂਆ, ਸੁਣੀ ਜਾਂਦੇ ਆ, ਆਪਾਂ ਦਵਾਈ ਲੈਣ ਚੱਲਦੇ ਆ, ਰੋਟੀ ਖਾ।
ਜੇ ਉਹ ਨੀ ਗੱਲ ਸੁਣਦੇ ਫੇਰ ਹੀ ਮੈਂ ਜੀਤ ਕੋਲੇ ਆਉਣੀ, ਭਾਈ ਮੈਨੂੰ ਦਵਾਈ ਦਵਾ ਕੇ ਲਿਆ।
ਫਿਰ ਭੂਆ ਅਸੀਂ ਕਿਹੜਾ ਤੈਨੂੰ ਜਵਾਬ ਦਿੰਦੇ ਆ ਦਵਾਈ ਨੂੰ। ਚੱਲ ਮੈਂ ਰੋਟੀ ਬਣਾਉਣੀ ਆ।
ਚੱਲ ਜਾ ਛੇਤੀ ਰੋਟੀ ਬਣਾ ਲਾ।
ਹਾਂ, ਰੋਟੀ ਬਣਾ ਲਾ, ਫਿਰ ਲਿਆਵਾਂਗੇ ਦਵਾਈ।
ਲੈ ਮੈਂ ਤਾਂ ਭੂਆ ਨੂੰ ਆਹੀ ਰੋਟੀਆਂ ਪਾ ਦਿੰਦੀ ਤੱਤੀਆਂ ਤਾਂ ਫਿਰ ਕਦੋਂ ਮੈਂ ਤਾਂ ਬਣਾ ਲਈ।
ਲੈ ਤੂੰ ਭੂਆ ਨੂੰ ਰੋਟੀ ਫੜਾ ਦਿੰਦੇ ਤੇ ਮੈਂ ਕੱਪੜੇ ਪਾ ਲਾਂ।
ਰੋਟੀ ਆਹੀ ਫੜਾ ਦਿੰਦੀ ਆ, ਅੱਧਾ ਘੰਟਾ ਤਾਂ ਹੋਇਆ ਨੀ ਬਣਾਈ ਨੂੰ।
ਸੱਜਣੇ ਨੀ ਲਾਉਂਦੀ?
ਸੱਜਰੀ ਲਾਉਣ ਨੂੰ ਕੀ ਤਾਂ ਰੋਜ਼ ਹੀ ਆ ਜਾਂਦੇ, ਹੁਣ ਮੈਂ ਕੀ ਕਰਾਂ, ਇੰਨੀ ਤਾਂ ਗਰਮੀ ਹੈਗੀ, ਉਹ ਜਾਨ ਤਾਂ ਨਿਕਲ ਹੀ ਜਾਂਦੀ ਹੈਗੀ।
ਉਹ ਫਿਰ ਮਾਂ ਬੜਬੜ ਜੇ ਕਰੂਗੀ।
ਘਰੇ ਜਾਣ ਦੇ ਫਿਰ, ਹੁਣ ਘਰੇ ਕਿ ਸੱਜਰੇ ਹੀ ਖਾਂਦੀ ਹੈਗੀ। ਕੋਈ ਗੱਲ ਤਾਂ ਇਹ ਘਰੇ ਨੂੰਹਾਂ ਨਾਲ ਨੀ ਬਣਦੀ, ਜੇ ਇੱਥੇ ਆ ਕੇ ਨਖਰੇ ਕਰੂਗੀ ਤਾਂ ਫਿਰ ਕਰੀ ਜਾਵੇ। ਫਿਰ ਤੂੰ ਵੀ ਕਦੀ ਕਦੇ ਭੂਆ ਹੁਣ ਬਣਾਈਆਂ ਸੀ ਰੋਟੀਆਂ।
ਮੈਂ ਤਾਂ ਕਹਿ ਦੂੰਗਾ ਵੀ ਚੱਲ ਲਿਆਉਂਦੇ ਰੋਟੀਆਂ, ਫਿਰ ਵੀ ਮੇਲ ਜੀ ਰੱਖਦੀ ਹੈ ਉਹ, ਪੁਰਾਣੇ ਬੰਦਿਆਂ ਦਾ ਸੁਭਾਅ ਹੀ ਐਂ ਹੈ।
ਫਿਰ ਇਹਨੂੰ ਅੱਧਾ ਕੁ ਘੰਟੇ ਹੋਏ ਦੁਪਹਿਰੇ ਸੱਜਰੀਆਂ ਲਾ ਲਾਂਗੇ।
ਨਹੀਂ ਕਰ ਲਾ ਚੱਲ।
ਨਾ ਹੁਣ ਮਹੀਨੇ ਦੀ ਦਵਾਈ ਦਵਾ ਲਈ ਰੋਜ਼ ਰੋਜ਼ ਦਾ।
ਉਹ ਤਾਂ ਡਾਕਟਰ ਜਿਵੇਂ ਕਹੂਗਾ ਉਵੇਂ ਚੱਲਣਾ ਪਊ।
ਨਾ ਤੂੰ ਵੀ ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਕਿੱਦਾਂ ਕਹੀ ਜਾਂਦੀ ਹਾਂ ਵੀ ਗਰਮੀ ਆ ਰਹੀ, ਮੈਨੂੰ ਕੱਪੜੇ ਦਵਾ ਲਿਆ, ਅੱਜ ਜਾਂਦੇ ਹਾਂ ਕੱਲ੍ਹ ਜਾਂਦੇ ਹਾਂ, ਹੁਣ ਭੂਆ ਵਾਰੀ ਤੂੰ ਵੀ ਇੱਕ ਦਿਨ ਤਿਆਰ ਹੋ ਗਿਆ।
ਉਹ ਫਿਰ ਹੋਰ ਕੀ ਕਰਕੇ, ਜਦੋਂ ਹੁਣ ਸਰਦਾ ਨਹੀਂ, ਵੱਡਾ ਬੰਦਾ ਆ ਜਾਂਦਾ ਹੈ।
ਆਹੋ ਮੇਰੇ ਕੱਪੜੇ ਬਿਨਾਂ ਤਾਂ ਸਰਦਾ ਨਾ,
ਤੇਰੇ ਕੱਪੜੇ ਵੀ ਲਿਆਵਾਂਗੇ ਕੋਈ ਨੀ।
ਜੇ ਤਾਂ ਰੋਟੀਆਂ ਨਾ ਪਕਾ ਕੇ ਦੇਵਾਂ ਫਿਰ ਤਾਂ ਬਥੇਰਾ ਲਿਆ ਕੇ ਦੇ ਦੋ।
ਤੇਰੇ ਵੀ ਲਿਆਵਾਂਗੇ।
ਮੇਰੀ ਤਾਂ ਕੋਈ ਸੁਣਦਾ ਹੀ ਨਹੀਂ ਹੈਗਾ ਗਾ, ਉਹ ਮਾਂ ਉਹ ਟੱਪ ਗਈ ਧੀ ਕੋਲੇ, ਉਹਨੂੰ ਨਹੀਂ ਹੈਗਾ ਗਾ ਵੀ ਮੈਂ ਇੰਨੀ ਗਰਮੀ ਪੈਂਦੀ ਕੀ ਕਰਨ ਜਾਂਦੀ ਹਾਂ।
ਤੇਰੇ ਵੀ ਲਿਆਵਾਂਗੇ, ਸੰਸਾ ਨਾ ਕਰ। ਕੱਲ੍ਹ ਨੂੰ ਜਾਂ ਪਰਸੋਂ ਤੇਰੇ ਕੱਪੜੇ ਲਿਆਵਾਂਗੇ।
ਚੱਲ ਫਿਰ ਮੈਂ ਤੇਰੀ ਫੜਾ ਦਿੰਦੀ ਹਾਂ,
ਚੱਲ ਤੂੰ ਕਰਾਂ ਭੂਆ ਨੂੰ ਮੈਂ ਇੱਕ ਫੜਾ ਦੇ, ਹੋਰ ਕੀ ਹੈ ਫਿਰ।
ਫੜਾ ਦਿੰਦੀ ਹਾਂ ਮੈਂ ਤੇਰੀ। ਹਾਏ ਹਾਏ ਇਹ ਕਿੰਨੀ ਗਰਮੀ ਆ, ਫੜਾਈ ਆ ਮੈਂ ਭੂਆ ਨੂੰ ਰੋਟੀ। ਐ ਨਹੀਂ ਪਤਾ ਹਜੇ ਕੀ ਨਖਰੇ ਕਰੂਗੀ, ਐ ਨਹੀਂ ਪਤਾ ਕਹਦੇ ਦਾਲ 'ਚ ਨੂਣ ਮਿਰਚ ਘੱਟ ਹੈਗਾ। ਇੰਨੀ ਗਰਮੀ ਆ, ਕਿਹੜਾ ਉਹਦੀ ਖਾਤਰ ਦੁਬਾਰੇ ਲੰਗਰ ਲਾਹੇ। ਵਧੀਆ ਤਾਂ ਪਈਆਂ ਨੇ ਹਜੇ ਰੋਟੀਆਂ। ਭੂਆ ਨੂੰ ਮੈਂ ਰੋਟੀ ਫੜਾ ਕੇ ਆਈ, ਲੈ ਕਹਿੰਦੀ ਆ ਕੋਈ ਦਾਲ ਆ ਗਈ। ਤੂੰ ਮੈਂ ਤਾਂ ਕਹਿੰਦੀ ਐਂ ਕਰ, ਤੂੰ ਬਾਈ ਵਰਗੇ ਨੂੰ ਫੋਨ ਕਰਕੇ ਪੁੱਛ ਕਦੇ ਭੂਆ ਲੜਕੇ ਤਾਂ ਨਹੀਂ ਆਈ ਹੈਗੀ, ਜਿਹੜਾ ਐਂ ਬੋਲੀ ਜਾਂਦੀ ਜਦੋਂ ਦੀ ਆਈ ਹੈ।
ਨਹੀਂ, ਕੁਛ ਤਾਂ ਇਹਦੀ ਸ਼ਰਾਰਤ ਹੈਗੀ, ਬਾਕੀ ਜਾਂ ਪੁੱਛ ਲੈਣਾ ਕੋਈ ਨੀ।
ਨਹੀਂ ਫੇਰ ਵੀ ਅੱਗੇ ਤਾਂ ਕਦੇ ਭੂਆ ਨੇ ਇੰਨਾ ਕੀਤਾ ਨਹੀਂ ਸੀਗਾ, ਹੁਣ ਤਾਂ ਬਾਹਲਾ ਬਸ ਐਂ ਮੈਨੂੰ ਪੁੱਠਾ ਹੀ ਪੁੱਠਾ ਬੋਲੀ ਜਾਂਦੀ ਆ ਲੈ।
ਪੁੱਛ ਲੈਣਾ ਗਾ, ਕਈ ਵਾਰੀ ਊਂ ਵੀ ਘਬਰਾ ਜਾਂਦਾ ਬੰਦਾ, ਬੱਸਾਂ 'ਚ ਭੀੜ ਭੂੜ ਵੱਧ ਹੁੰਦੀ ਆਈ ਇਹ ਪਹਿਲੇ ਟਾਈਮ ਤੇ।
ਨਹੀਂ ਮੈਨੂੰ ਤਾਂ ਐਂ ਲੱਗਦਾ ਜਮਾ ਨੂੰਹਾਂ ਨਾਲ ਲੜ ਕੇ ਆਈ ਆ। ਚਾਹੇ ਫੋਨ ਕਰਕੇ ਪਤਾ ਲੈ ਲੈ।
ਜਾਂ ਪੁੱਛ ਲੈਣਾ, ਘਰਾਂ 'ਚ ਤਾਂ ਹੁੰਦਾ ਹੀ ਰਹਿੰਦਾ ਮਾੜਾ ਮੋਟਾ, ਹੋ ਸਕਦਾ।
ਫਿਰ ਵੀ ਫਿਰ ਨੂੰਹਾਂ ਵਾਲਾ ਗੁੱਸਾ ਮੇਰੇ ਤੇ ਤਾਂ ਨਹੀਂ ਕੱਢਣਾ, ਫਿਰ ਮੈਂ ਵੀ ਕਿਉਂ ਰੋਟੀ ਦੇਵਾਂਗੀ ਜਦੋਂ ਮੈਨੂੰ ਐਂ ਬੋਲੀ ਜਾਂਦੀ ਉਹ।
ਪੁੱਛ ਲੈਣਾ ਗਾ।
ਪੁੱਛੀ ਫਿਰ ਫੋਨ ਕਰਕੇ ਚੰਗਾ, ਮੈਂ ਹੋਰ ਰੋਟੀ।
ਹਾਂ, ਫੋਨ ਕਰਕੇ ਪੁੱਛ ਲੈਣਾ ਮੈਂ ਵੀ ਕਿੱਥੋਂ ਆਈ ਹੈ, ਕੋਈ ਜੇ ਉੱਠ ਕੇ ਆਈ ਹੈ ਕਿ ਦਵਾਈ ਦੇ ਉੱਤੇ।
ਠੀਕ ਹੈ, ਚੱਲ ਮੈਂ ਰੋਟੀ ਹੋਰ ਫੜਾਇਆ।
ਤਾਂ ਪੁੱਛਦਾ ਮੈਂ, ਕੋਈ ਨੀ। ਖਾ ਲਈ?
ਦਾਲ ਨਾ ਕੋਈ ਸਬਜ਼ੀ।
ਖਾ ਲਈ ਭੂਆ ਰੋਟੀ?
ਖਾ ਲਈ ਭਾਈ ਰੋਟੀ ਤਾਂ ਮੈਂ। ਆ ਕੋਈ ਸਬਜ਼ੀ ਬਣਾਈ ਸੀਗੀ?
ਬਸ ਚੱਲ ਗਏ ਫਿਰ। ਕਿਉਂ, ਕੀ ਗੱਲ ਹੋ ਗਈ ਭੂਆ?
ਨਾ ਵਿੱਚ ਨੂਣ ਨਾ ਮਿਰਚ, ਪਤਾ ਨਹੀਂ ਕਿੱਥੋਂ ਕਿੱਦੇ ਕਿਦੀ ਚੱਕ ਕੇ ਲਿਆ ਕੇ ਫੜਾਤੀ ਮੈਨੂੰ।
ਨਾ ਭੂਆ, ਹੁਣ ਤਾਂ ਬਣਾਈ ਸੀ ਸਵੇਰੇ।
ਮੈਨੂੰ ਤਾਂ ਲੱਗਦੀ ਨਹੀਂ ਵੀ ਸਵੇਰੇ ਬਣਾਈ ਸੀਗੀ। ਮਾੜੀ ਮੋਟੀ ਤਾਂ ਕਦਰ ਕਰ ਲਿਆ ਕਰੋ, ਫਿਰ ਵੀ ਮੈਂ ਤੁਹਾਡੀ ਭੂਆ, ਮੈਂ ਵੀ ਧੀ ਆਂ ਇਸ ਘਰ ਦੀ।
ਨਹੀਂ, ਬਣਾਈ ਤਾਂ ਫਿਰ ਭੂਆ ਸਵੇਰੇ ਹੀ ਹੈਗੀ, ਦੋ ਢਾਈ ਘੰਟੇ ਹੋ।
ਤੂੰ ਤਾਂ ਭਾਈ ਆਪ ਆਪਦੀ ਘਰ ਵਾਲੀ ਦੇ ਮਗਰ ਹੀ ਲੱਗੇਗਾ, ਮੈਨੂੰ ਤਾਂ ਕਿਉਂ, ਮੇਰੀ ਤਾਂ ਕਿਉਂ ਕਰਾਏਂਗਾ।
ਚੱਲ ਕੋਈ ਨੀ, ਫਿਰ ਆ ਜਾ, ਦਵਾਈ ਲੈ ਕੇ ਮੈਂ ਮਾੜਾ ਜਿਹਾ ਕੱਪੜੇ ਪਾ ਲਾਂ ਤੇ ਆ ਜਾ।
ਦਵਾਈ ਲੈਣ ਤਾਂ ਚੱਲੂਗੀ, ਮੈਂ ਤਾਂ ਰੋਟੀ ਵੀ ਨਹੀਂ ਰੱਜ ਕੇ ਖਾਧੀ ਗੀ।
ਤੇ ਰੋਟੀ ਹੋਰ ਖਾ ਲਾ ਫਿਰ, ਦੁਬਾਰੇ ਕਹਿ ਦਨੇ।
ਬਸ ਹੁਣ ਜਦੋਂ ਪਹਿਲਾਂ ਹੀ ਨਹੀਂ ਚੱਜ ਦੀ ਦਿੱਤੀ ਗੀ ਰੋਟੀ।
ਚੱਲ ਕੋਈ ਨੀ ਭੂਆ, ਐਂ ਗੁੱਸਾ ਨਹੀਂ ਕਰਦੇ ਹੁੰਦੇ ਜਵਾਕ ਦਾ।
ਨਾ ਭਾਈ, ਗੁੱਸਾ ਕਿਉਂ ਨਹੀਂ ਕਰਦੇਗੇ?
ਉਹ ਫਿਰ ਐਂ।
ਮੈਨੂੰ ਤਾਂ ਤੁਸੀਂ ਜਮੀ ਵਿਸਾਰਤਾ ਗਾ, ਚੱਜ ਦੀ ਰੋਟੀ ਵੀ ਨਹੀਂ ਦਿੰਦੇਗੇ। ਐਂ ਕਰਦੇ ਹੁੰਦੇ ਆ?
ਉਹ ਉਹ ਤੇਰੇ ਵੀ ਨੂੰਹਾਂ ਭੂਆ, ਤੂੰ ਆਪ ਹੀ ਸਿਆਣੀ ਹੈ।
ਉਹ ਦਿੰਦੇ ਆ ਰੋਟੀ ਤਾਂ।
ਰੋਟੀ ਤਾਂ ਇੱਥੇ ਵੀ ਮਿਲ ਜਾਂਦੀ ਹੈ।
ਐਂ ਕਿਹੜਾ ਐਂ ਵੀ ਮੈਨੂੰ ਉਹ ਰੋਟੀ ਨਹੀਂ ਦਿੰਦੇ, ਮੈਂ ਰੋਟੀ ਦੀ ਮਾਰੀ ਉਰੇ ਆਈ ਆਉਣੀ ਆ। ਫਿਰ ਵੀ ਪੇਕਿਆਂ ਦਾ ਮੋਹ ਤਾਂ ਹੁੰਦਾ ਹੀ ਹੈਗਾ।
ਨਾ ਨਾ, ਕੋਈ ਨੀ ਭੂਆ। ਕੋਈ ਨੀ, ਫਿਰ ਅਸੀਂ ਕਿਹੜਾ ਤੇਥੋਂ ਉਹ ਕਰਦੇ ਹੈਗੇ, ਗੁੱਸਾ ਨਾ ਕਰ। ਆ ਜਾ ਬਸ ਤੂੰ, ਮੈਂ ਪਾ ਲਾਂ ਕੱਪੜੇ, ਚੱਲ ਗਏ।
ਚੱਲ ਭਾਈ ਦਵਾਈ ਦਵਾ ਲਿਆ ਮੈਨੂੰ।
ਹੋਰ।
ਅੱਜ ਹੀ ਦੱਸਤਾ, ਉਹਨੇ ਤਾਂ ਲਿਆ ਕੇ ਚੱਜ ਦੀ ਸਬਜ਼ੀ ਨਹੀਂ ਦਿੱਤੀ, ਉਹਨੇ ਆਖਿਆ ਕਿਤੇ ਭੂਆ ਰਹਿ ਨਾ ਪਵੇ, ਤੇ ਪਰ ਮੈਂ ਰਹੂੰ ਇੱਥੇ ਹੀ। ਲਿਆ ਦਵਾਈ ਤਾਂ ਲਿਆਵਾਂ, ਇਹਦੇ ਨਾਲ ਤਾਂ ਫੇਰ ਹੀ ਗੱਲ ਕਰੂੰ ਆ ਕੇ।
ਆ ਜਾ ਭੂਆ, 2 ਘੰਟੇ ਚ ਬਣਾਵਾਂਗੇ।
ਜੱਗੀ, ਮੈਨੂੰ ਐਂ ਕਿਉਂ ਲੱਗਿਆ ਅੱਜ ਵੀ ਮਨਦੀਪ ਤਾਂ ਜਿਵੇਂ ਦੁੱਖ ਹੀ ਹੋ ਗਿਆ ਮੇਰਾ ਆਈ ਦਾ।
ਊਂ ਹੀ ਲੱਗਿਆ ਹੋਣਾ ਭੂਆ ਤੈਨੂੰ, ਕੋਈ ਜੀ ਤਾਂ ਕੋਈ ਨਾ ਨਾ, ਊਂ ਹੀ ਸ਼ੱਕ ਪੈ ਗਿਆ ਤੈਨੂੰ।
ਐਂ ਮੂੰਹ ਜਿਹਾ ਬਣਾਈ ਬੈਠੀ ਆ, ਨਾ ਚੱਜ ਦੀ ਰੋਟੀ ਦਿੱਤੀ ਆ। ਸ਼ੱਕ ਤਾਂ ਕੋਈ ਨਹੀਂ ਹੈਗਾ, ਸਹੀ ਗੱਲ ਹੈਗੀ, ਮੈਂ ਤਾਂ ਇਹ ਨਹੀਂ ਹੁੰਦੀ ਆ।
ਰੋਟੀ ਦੇ ਭਾਂਡੇ ਦਿੱਤੇ ਧੋ, ਹੁਣ ਜਾ ਕੇ ਮੈਂ ਵੀ ਪੈਣੀ ਹੈਗੀ, ਆਰਾਮ ਕਰਦੀ ਹੈਗੀ ਘੰਟਾ। ਹਾਏ ਹਾਏ, ਭੂਆ ਦਾ ਬਾਹਲਾ ਲਹੂ ਪੀਂਦੀ ਆ, ਕਿੱਥੋਂ ਮੇਰਾ ਦਿਮਾਗ ਖਾਣ ਨੂੰ ਆ ਗਈ। ਜੇ ਹੁਣ ਬੀਬੀ ਗਈ ਸੀ ਤਾਂ ਹੁਣ ਇਹ ਆ ਗਈ ਦਿਮਾਗ ਖਾਣ ਨੂੰ। ਹੁਣ ਵਧੀਆ ਸੀ ਸਾਰਾ ਕੰਮ ਕਰ ਲਿਆ, ਤੈਨੂੰ ਵਧੀਆ ਪੈਂਦੀ। ਸਿਰ ਦੁਖਣ ਲੱਗ ਗਿਆ ਇੰਨੀ ਗਰਮੀ ਆ। ਚੱਲ ਮੈਂ ਵੀ ਘੰਟਾ ਆਰਾਮ ਕਰ ਲਾਂ, ਉਹਦਾ ਇਹ ਨਹੀਂ ਪਤਾ ਫੇਰ ਆ ਕੇ ਕਹਦੇ ਲਾ ਦੇ ਰੋਟੀਆਂ। ਪਈ ਜਾਂਦੀ ਹਾਂ ਹੁਣ ਤਾਂ ਘੰਟਾ ਆਰਾਮ ਕਰਾਂ। ਹਾਏ ਹਾਏ ਰੱਬਾ, ਇੰਨੀ ਗਰਮੀ।